ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਸਮਾਣਾ ਦੇ BDPO office ਦੇ ਵਿੱਚ ਨਰੇਗਾ ਦੇ ਜਿੰਨੇ ਵੀ ਸੈਕਟਰੀ ਨੇ ਜਾਂ ਮੁਲਾਜ਼ਮ ਨੇ, ਉਹਨਾਂ ਵੱਲੋਂ ਜਿਹੜੀ ਹੈ ਪੂਰਨ ਤੌਰ ਤੇ ਅੱਜ ਹੜਤਾਲ ਕੀਤੀ ਗਈ ਹੈ, ਕਿਉਂਕਿ ਇਹਨਾਂ ਦੀ ਹੜਤਾਲ ਦੀ ਵਜ੍ਹਾ ਇਹ ਹੈ, ਪਿਛਲੇ 3 ਮਹੀਨਿਆਂ ਤੋਂ ਇਹਨਾਂ ਨੂੰ ਤਨਖਾਹ ਨਾ ਮਿਲਣ ਕਰਕੇ ਜਿਹੜਾ ਇਹਨਾਂ ਵੱਲੋਂ ਸਰਕਾਰ ਦੇ ਖਿਲਾਫ ਜਿਹੜੀ ਅੱਜ ਭੜਾਸ ਵੀ ਕੱਢੀ ਗਈ ਤੇ ਦੂਜੇ ਪਾਸੇ ਕਿਹਾ ਗਿਆ ਕਿ ਸਾਨੂੰ ਜਿਹੜਾ ਘਰਾਂ ਦਾ ਖਰਚਾ ਚਲਾਉਣਾ ਵੀ ਹੈ ਹੁਣ ਇੰਨਾ ਕੁ ਔਖਾ ਹੋ ਚੁੱਕਿਆ ਹੈ ਤੇ ਸਾਨੂੰ ਵੱਡੀਆਂ ਦਿੱਕਤਾਂ ਦਾ ਹੁਣ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਗੱਲਬਾਤ ਕਰਦੇ ਹਾਂ ਸਾਰਾ ਅਜਿਹਾ ਕੀ ਕਾਰਨ ਬਣਿਆ, ਕਿਉਂ ਧਰਨਾ ਲਾਇਆ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana. ਹਾਂਜੀ ਚਮਕੌਰ ਜੀ, ਕੀ ਕਹੋਗੇ, ਕਿਉਂ ਧਰਨਾ ਲਾਇਆ ਹੋਇਆ ਹੈ?
ਅੱਜ ਸਾਡਾ ਧਰਨਾ ਲਾਉਣ ਦਾ ਮੇਨ ਮਕਸਦ ਤਾਂ ਇਹ ਹੈ ਕਿ ਸਾਨੂੰ ਜਿਹੜੇ ਮੁਲਾਜ਼ਮ ਆ ਸਾਰਿਆਂ ਨੂੰ 3 ਮਹੀਨੇ ਹੋ ਗਏ ਨੇ ਤਨਖਾਹਾਂ ਨਹੀਂ ਮਿਲੀਆਂ। ਜਿੱਦਾਂ ਅਸੀਂ ਫੀਲਡ ਦੇ ਮੁਲਾਜ਼ਮ ਆ, ਸਾਨੂੰ ਡੇਲੀ ਤੇਲ ਫੂਕ ਕੇ ਜਾਣਾ ਪੈਂਦਾ ਫੀਲਡ ਦੇ ਵਿੱਚ, ਇੱਥੇ ਆਉਣਾ ਹੁੰਦਾ। ਹੁਣ 3 ਮਹੀਨਿਆਂ ਤੋਂ ਜੇ ਮੁਲਾਜ਼ਮਾਂ ਸਾਨੂੰ ਤਨਖਾਹਾਂ ਨਹੀਂ ਮਿਲਣਗੀਆਂ ਤਾਂ ਅਸੀਂ ਕਿੱਦਾਂ ਆਪਣਾ ਘਰ-ਬਾਰ ਅਤੇ ਆਪਣਾ ਖਰਚਾ ਕਿੱਦਾਂ ਚਲਾਵਾਂਗੇ? ਇਸ ਕਰਕੇ ਅਸੀਂ ਹਾਰ ਕੇ ਮਤਲਬ ਇਹੀ ਡਿਸੀਜਨ ਲੈ ਕੇ ਅੱਜ ਧਰਨੇ 'ਤੇ ਬੈਠੇ ਹਾਂ ਵੀ ਓਨਾ ਚਿਰ ਅਸੀਂ ਕੋਈ ਕੰਮ ਨਹੀਂ ਕਰਾਂਗੇ ਜਿੰਨਾ ਚਿਰ ਸਾਡੀਆਂ ਤਨਖਾਹਾਂ ਨਹੀਂ ਪੈਂਦੀਆਂ।
ਜੀ, ਜਿਹੜਾ ਤੁਸੀਂ ਅੱਜ ਦਾ ਧਰਨਾ ਲਾਇਆ, ਜੇ ਹਾਲੇ ਵੀ ਸਰਕਾਰ ਦੇ ਉੱਪਰ ਕੋਈ ਤੁਹਾਡੀ ਗੱਲਬਾਤ ਨਹੀਂ ਪਹੁੰਚਦੀ ਤਾਂ ਅਗਲਾ ਸਟੈਪ ਕੀ ਹੈ?
ਜੋ ਵੀ ਸਾਨੂੰ ਕੋਈ ਯੂਨੀਅਨ ਫੈਸਲਾ ਦੇਗੀ, ਫਿਰ ਅਸੀਂ ਆਪਣਾ ਡਿਸਟ੍ਰਿਕਟ ਲੈਵਲ 'ਤੇ ਵੀ ਕਰ ਸਕਦੇ ਹਾਂ ਜਾਂ ਪੰਜਾਬ ਲੈਵਲ 'ਤੇ ਵੀ ਕੋਈ ਵੱਡਾ ਧਰਨਾ ਲਾ ਸਕਦੇ ਹਾਂ।
ਜਿਹੜਾ ਸਾਡਾ ਧਰਨਾ ਲਾਇਆ ਜੀ ਅਸੀਂ, ਮੇਨ ਤਾਂ ਸਾਡਾ ਤਨਖਾਹਾਂ ਦਾ ਹੀ ਹੈ ਜੀ। 3 ਮਹੀਨੇ ਹੋ ਗਏ ਤਨਖਾਹਾਂ ਨਹੀਂ ਮਿਲੀਆਂ ਸਾਨੂੰ। ਤੇ ਇੱਕ ਸਾਡੀ ਮੰਗ ਸੀ ਰੈਗੂਲਰ ਦੀ, ਜੋ ਕਿ ਸਾਡੇ ਸਟਾਫ ਦੀ ਜਿੰਨੇ ਵੀ ਬੰਦੇ ਸੀ 10 ਸਾਲ ਕ੍ਰਾਸ ਕਰਦੇ ਸੀ, ਉਹਨਾਂ ਦੀ ਲਿਸਟਾਂ ਬਣ ਕੇ ਆਈਆਂ ਹੋਈਆਂ ਨੇ ਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਵੈਰੀਫਿਕੇਸ਼ਨ ਕਰਕੇ ਜਿਹੜੇ ਵੀ ਕਰਮਚਾਰੀ ਇਹਦੇ ਅਧੀਨ ਆਉਂਦੇ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਤੇ ਜਿਹੜੀਆਂ ਸਾਡੀਆਂ ਰਹਿੰਦੀਆਂ ਤਨਖਾਹਾਂ ਨੇ ਉਹਨਾਂ ਨੂੰ ਜਾਰੀ ਕੀਤਾ ਜਾਵੇ।
ਜਿਹੜੀ ਸਾਡੀ ਮੇਨ ਮੰਗ ਹੈ ਜੀ, ਉਹ 3 ਮਹੀਨੇ ਤੋਂ ਜਿਹੜੀਆਂ ਸਾਡੀਆਂ ਤਨਖਾਹਾਂ ਪੈਂਡਿੰਗ ਨੇ ਜੀ, ਉਹ ਜਲਦੀ ਤੋਂ ਜਲਦੀ ਰਿਲੀਜ਼ ਕੀਤੀਆਂ ਜਾਣ। ਦੂਸਰੀ ਜਿਹੜੀ ਸਾਡੀ ਮੇਨ ਮੰਗ ਹੈ ਜੀ, ਉਹ ਇਹ ਆ ਵੀ ਜਿਹੜੇ ਸਾਡੇ ਮੁਲਾਜ਼ਮ 10 ਸਾਲ ਕ੍ਰਾਸ ਕਰ ਚੁੱਕੇ ਨੇਗੇ ਨੌਕਰੀ ਦੇ ਵਿੱਚ, ਉਹਨਾਂ ਦਾ ਜੋ ਵੀ ਜਿਹੜਾ ਡਾਟਾ ਪ੍ਰੋਵਾਈਡ ਕਰਵਾਉਣਾ ਗਾ ਗੌਰਮੈਂਟ ਨੂੰ, ਤਾਂ ਜੋ ਜਲਦੀ ਤੋਂ ਜਲਦੀ ਉਹਨਾਂ ਦਾ ਵੀ ਜਿਹੜਾ ਰੈਗੂਲਰ ਜਿਹੜੇ ਉਹਨੂੰ ਪੱਤਰ ਦਿੱਤੇ ਜਾਣ। ਤੀਸਰੀ ਜਿਹੜੀ ਸਾਡੀ ਮੰਗ ਹੈ ਜੀ, ਉਹ ਹੈਗੀ ਜੀ ਮਟੀਰੀਅਲ ਦੀ ਪੇਮੈਂਟ ਦੀ। ਅਸੀਂ ਜਿੰਨਾ ਵੀ ਮਟੀਰੀਅਲ ਚੱਕ ਕੇ ਪਿੰਡਾਂ ਦੇ ਵਿੱਚ ਲਾਉਣੇ ਆ, ਉਹ ਉਧਾਰ ਚੱਕਦੇ ਆ ਸਾਰੀਆਂ ਫਰਮਾਂ ਤੋਂ, ਉਹਨਾਂ ਦੀ ਪੇਮੈਂਟ 6-6 ਮਹੀਨੇ ਜਾਂ ਸਾਲ-ਸਾਲ ਤੋਂ ਵੀ ਉੱਪਰ ਹੋ ਗਈ ਹੈ ਜੀ। ਇਸ ਲਈ ਸਾਨੂੰ ਦੁਬਾਰਾ ਹੁਣ ਅਸੀਂ ਉਹਨਾਂ ਤੋਂ ਪੇਮੈਂਟ ਮਟੀਰੀਅਲ ਨਹੀਂ ਚੱਕ ਸਕਦੇ ਪੁਰਾਣੀ ਪੇਮੈਂਟ ਨਾ ਹੋਣ ਕਰਕੇ, ਜਿਹਦੇ ਕਰਕੇ ਉਹ ਸਾਡੇ ਕੋਲ ਵਾਰ-ਵਾਰ ਗੇੜੇ ਵੀ ਮਾਰਦੇ ਨੇ ਤੇ ਸਾਨੂੰ ਵੀ ਵਾਰ-ਵਾਰ ਨਮੋਸ਼ੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਇਹਦੇ ਨਾਲ ਪਿੰਡਾਂ ਦੇ ਵਿੱਚ ਵਿਕਾਸ ਦੇ ਜਿਹੜੇ ਕੰਮ ਨੇ ਪੂਰੀ ਤਰ੍ਹਾਂ ਰੁਕ ਚੁੱਕੇ ਨੇ, ਜਿਹੜੇ ਮਨਰੇਗਾ ਅਧੀਨ ਹੁੰਦੇ ਨੇਗੇ। ਇਸ ਲਈ ਸਾਡੀ ਜਿਹੜੀ ਜ਼ਰੂਰੀ ਸਭ ਤੋਂ ਮੰਗ ਆ ਗਈ, ਉਹ ਸਭ ਮਟੀਰੀਅਲ ਦੀ ਪੇਮੈਂਟ ਤੇ ਛੇਤੀ ਛੇਤੀ ਕੀਤੀ ਜਾਵੇ, ਤਾਂ ਜੋ ਅਸੀਂ ਹੋਰ ਵੱਧ ਤੋਂ ਵੱਧ ਜਿਹੜੇ ਵਿਕਾਸ ਦੇ ਕੰਮ ਕਰਵਾ ਸਕੀਏ।